ਵਿਸ਼ਵ ਪ੍ਰਸਿੱਧ ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਸਹੋੜਾ ਕੰਢੀ, ਨਜ਼ਦੀਕ ਦਸੂਹਾ ਹਾਜੀਪੁਰ ਮਾਰਗ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦੀ ਸਾਉਣ ਮਹੀਨੇ ਦੀ ਚਾਲੀ ਰੋਜ਼ਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਮਯਾਬੀ ਨਾਲ ਚਾਲੀ ਦਿਨ ਪੂਰੇ ਕਰਦੀ ਹੋਈ ਤੇ ਧਾਰਮਿਕ ਯਾਦਾਂ ਦੀ ਬੌਛਾਰ ਕਰਦੀ ਹੋਈ ਚੌਵੀ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸੰਪੰਨ ਹੋ ਗਈ। ਇਹ ਯਾਤਰਾ ਹਰ ਸਾਲ ਦੀ ਤਰ੍ਹਾਂ ਸਾਉਣ ਮਹੀਨੇ ਦੀ ਸੰਗਰਾਂਦ ਭਾਵ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਈ ਸੀ ਅਤੇ ਦਸੂਹਾ ਤੋਂ ਇਲਾਵਾ ਹੋਰ ਇਲਾਕਿਆਂ ਤੋਂ ਵੀ ਰੋਜ਼ਾਨਾ ਸ਼ਿਵ ਭਗਤ ਗਗਨ ਜੀ ਦਾ ਟਿੱਲਾ ਵਿਖੇ ਪਹੁੰਚਦੇ ਸਨ, ਜਦਕਿ ਚੌਵੀ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਤੜਕਸਾਰ ਕਰੀਬ ਦੋ ਦਸੂਹਾ ਤੋਂ ਪੈਦਲ ਯਾਤਰਾ ਸਤਾਰਾਂ ਕਿਲੋਮੀਟਰ ਦਾ ਪੈਂਡਾ ਪੂਰਾ ਕਰਕੇ ਟਿੱਲੇ 'ਤੇ ਪਹੁੰਚੀ। ਇਹ ਪੈਦਲ ਯਾਤਰਾ ਦਸੂਹਾ ਤੋਂ ਮਿਆਣੀ ਰੋਡ ਨਜ਼ਦੀਕ ਵਿਜੇ ਮਾਰਕੀਟ ਤੋਂ ਹਰ ਸਾਲ ਦੀ ਤਰ੍ਹਾਂ ਸ਼ੁਰੂ ਹੋਈ ਅਤੇ ਫਿਰ ਵੱਖ-ਵੱਖ ਪਿੰਡਾਂ ਵਿਖੇ ਇਸ ਯਾਤਰਾ ਦਾ ਬਹੁਤ ਹੀ ਨਿੱਘਾ ਸਵਾਗਤ ਸ਼ਿਵ ਭਗਤਾਂ ਵੱਲੋਂ ਕੀਤਾ ਗਿਆ। ਇਸ ਦੌਰਾਨ ਰਸਤੇ ਵਿੱਚ ਸ਼ਿਵ ਭਗਤਾਂ ਵੱਲੋਂ ਤਰ੍ਹਾਂ-ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਯਾਤਰਾ ਵਿੱਚ ਸ਼ਾਮਿਲ ਸ਼ਿਵ ਭਗਤਾਂ ਲਈ ਲਗਾਏ ਗਏ ਸਨ। ਕਰੀਬ ਸੱਤ ਵਜੇ ਇਹ ਯਾਤਰਾ ਗਗਨ ਜੀ ਦਾ ਟਿੱਲਾ ਵਿਖੇ ਪਹੁੰਚੀ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਾਮਿਲ ਸ਼ਿਵ ਭਗਤਾਂ ਨੇ ਇਸ ਯਾਤਰਾ ਦੀ ਸੰਪੂਰਨਤਾ ਮੌਕੇ ਪਵਿੱਤਰ ਸ਼ਿਵਲਿੰਗ ਦਾ ਜਲ ਅਭਿਸ਼ੇਕ ਕੀਤਾ ਤੇ ਨਤਮਸਤਕ ਹੋਏ। ਇਹ ਵੀ ਦੱਸਣਯੋਗ ਹੈ ਕਿ ਰਸਤੇ ਵਿੱਚ ਸ਼ਿਵ ਭਗਤਾਂ ਦਾ ਉਤਸ਼ਾਹ ਦੇਖਦੇ ਹੀ ਬਣਦਾ ਸੀ। ਇਸ ਸਾਲ ਇਹ ਉਤਸ਼ਾਹ ਪਿਛਲੇ ਸਾਲਾਂ ਨਾਲੋਂ ਕਿਧਰੇ ਜ਼ਿਆਦਾ ਨਜ਼ਰ ਆਇਆ ਅਤੇ ਸ਼ਿਵ ਭਗਤਾਂ ਨੇ ਰਸਤੇ ਵਿੱਚ ਜਗ੍ਹਾ-ਜਗ੍ਹਾ ਡੀਜੇ ਤੇ ਲੱਗੇ ਭਜਨਾਂ ਅਤੇ ਢੋਲ ਧਮਾਕਿਆਂ ਦੀ ਥਾਪ ਤੇ ਭੰਗੜੇ ਪਾਏ। ਸ਼ਿਵ ਮੰਦਿਰ ਘੋਗਰਾ ਵਿਖੇ ਉੱਥੇ ਦੇ ਪ੍ਰਬੰਧਕਾਂ ਤੇ ਸੰਗਤ ਵੱਲੋਂ ਬਹੁਤ ਹੀ ਵਧੀਆ ਇੰਤਜ਼ਾਮ ਕੀਤਾ ਗਿਆ ਅਤੇ ਇੱਥੇ ਪੈਦਲ ਯਾਤਰਾ ਕਾਫੀ ਦੇਰ ਰੁਕੀ ਤੇ ਤਰ੍ਹਾਂ-ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਛਕੇ। ਡੀਜੇ ਤੇ ਧਾਰਮਿਕ ਗੀਤਾਂ ਦੀ ਧੁਨ ਤੇ ਯਾਤਰਾ ਮਸਤ ਹੋ ਕੇ ਝੂਮਦੇ ਨਜ਼ਰ ਆਏ, ਜਦਕਿ ਦਸੂਹਾ ਤੋਂ ਟਰੈਕਟਰ ਟਰਾਲੀ 'ਚ ਭੋਲੇ ਸ਼ੰਕਰ ਜੀ ਦਾ ਸਰੂਪ ਬਿਰਾਜਮਾਨ ਸੀ। ਟਿੱਲੇ ਤੇ ਮੰਦਰ ਸਭਾ ਵੱਲੋਂ ਤੇ ਬਾਬਾ ਸ਼ਿਵਗਿਰੀ ਜੀ ਵੱਲੋਂ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਦਸੂਹਾ ਤੋਂ ਨੌਜਵਾਨ ਝੰਡਾ ਤੇ ਪਵਿੱਤਰ ਜੋਤੀ ਲੈ ਕੇ ਪੈਦਲ ਹੀ ਟਿੱਲੇ ਤੇ ਪਹੁੰਚੇ। ਢੋਲ ਨਗਾਰਿਆਂ ਦੀ ਥਾਪ ਤੇ ਥਿਰਕਦੇ ਕਦਮਾਂ ਨਾਲ ਸ਼ਿਵ ਭਗਤਾਂ ਨੇ ਇਹ ਯਾਤਰਾ ਪੂਰਨ ਕੀਤੀ। ਕਾਫੀ ਸੰਗਤ ਵੱਖ-ਵੱਖ ਵਾਹਨਾਂ ਰਾਹੀਂ ਵੀ ਟਿੱਲੇ ਤੇ ਮੁੱਖ ਦੁਆਰ ਤੱਕ ਪਹੁੰਚੀ। ਪੌੜੀਆਂ 'ਚ ਢੋਲੀਆਂ ਨੇ ਢੋਲ ਵਜਾ ਕੇ ਪੈਦਲ ਯਾਤਰੀਆਂ ਦਾ ਸਵਾਗਤ ਕੀਤਾ। ਇਸ ਤੋਂ ਪਹਿਲਾਂ ਪਾਲੀ ਠੇਕੇਦਾਰ ਵੱਲੋਂ ਇੱਕ ਜਥੇ ਦੇ ਰੂਪ 'ਚ ਇੱਥੇ ਪਹੁੰਚ ਕੇ ਤੜਕਸਾਰ ਝੰਡਾ ਚੜ੍ਹਾਇਆ ਗਿਆ। ਪ੍ਰਾਚੀਨ ਸ਼ਿਵ ਮੰਦਿਰ ਪ੍ਰਬੰਧਕ ਸਭਾ ਗਗਨ ਜੀ ਦਾ ਟਿੱਲਾ ਵੱਲੋਂ ਇਸ ਵਾਰ ਵੀ ਸ਼ਿਵ ਭਗਤਾਂ ਦੀ ਸਹੂਲਤ ਲਈ ਢੁਕਵੇਂ ਇੰਤਜ਼ਾਮ ਕੀਤੇ ਗਏ ਸਨ, ਜਿਸ ਸਦਕਾ ਇਹ ਯਾਤਰਾ ਕਾਮਯਾਬੀ ਨਾਲ ਸੰਪੰਨ ਹੋਈ।